ਮੈਂ ਇਹੀ ਕਹਿਣਾ ਚਾਹੁੰਦਾ ਜੀ, ਦੇਖੋ ਸਾਡੀ ਇੱਕ ਹੈਲਪ ਹੈ, ਸਾਡੀ ਮਜਬੂਰੀ ਹੈ ਕਿ ਜਿਹੜਾ ਗਰਾਊਂਡ ਹੈ ਸਾਡਾ, ਇਹ ਨਾ ਬਹੁਤ ਬੁਰੇ ਹਾਲਾਤ ਨੇ ਗਰਾਊਂਡ ਦੇ ਵਿੱਚ ਜੀ।
ਹੂੰ
ਇਹਦੇ ਵਿੱਚ ਤਾਂ ਕਦੇ ਭੇਡਾਂ ਵਾੜ ਲੈਂਦੇ ਨੇ, ਠੀਕ ਹੈ ਜੀ, ਫਿਰ ਇਹ ਰਾਤ ਨੂੰ ਆ ਕੇ ਨਸ਼ੇ ਕਰਦੇ ਨੇ। ਦਿਨੇ ਵੀ ਅਕਸਰ ਚੋਰ ਆਉਂਦੇ ਆ, ਸਾਡੇ ਸਟੇਡੀਅਮ ਅੰਦਰ ਸਮਾਨ ਵੀ ਕੱਢ ਕੇ ਲੈ ਗਏ ਨੇ। ਕਿ ਅਸੀਂ ਥਾਣੇ ਵੀ ਗਏ ਆ, ਮੇਰੇ ਕੋਲ ਹਜੇ ਵੀ ਥਾਣੇ 'ਚ ਪਈ ਐਪਲੀਕੇਸ਼ਨ, ਮੇਰੇ ਬੈਗ 'ਚ ਹਜੇ ਵੀ ਪਈ ਹੈ ਕਿ ਸਾਡੀ ਬ- ਐਪ- ਸਾਡੀ ਸੁਣਵਾਈ ਕੀਤੀ ਜਾਵੇ। ਪੁਲਿਸ ਵਾਲੇ ਕੇ ਗੇੜੇ ਵੀ ਮਾਰਦੇ ਆ, ਉਹ ਉਦੋਂ ਗੇੜੇ ਮਾਰਦੇ, ਕੋਈ ਆਉਂਦਾ ਫਿਰ ਭੱਜ ਜਾਂਦੇ। ਇਸ ਦੇ ਵਿੱਚ ਕੁਝ ਵੀ ਨਹੀਂ, ਕੋਈ ਕੰਮ ਨਹੀਂ ਹੋਇਆ ਹਜੇ ਤੱਕ ਕੋਈ। ਤੁਹਾਨੂੰ ਵੀ ਪਤਾ ਹੈ, ਮੈਂ ਜਦੋਂ ਮੈਂ ਗਰਾਊਂਡ ਦੇ ਵਿੱਚ ਆਇਆ, ਇਸ ਗਰਾਊਂਡ ਦੇ ਵਿੱਚ ਨਾ ਤਾਂ ਵੇਖ ਲਓ ਕੋਈ ਇੱਟ ਇੱਟ ਨਹੀਂ ਹਜੇ ਤੱਕ ਲੱਗੀ। ਉਸ ਤੋਂ ਬਾਅਦ ਵੀ ਨਾ ਕੋਈ ਇੱਟ ਲੱਗੀ ਹੈ ਔਰ ਨਾ ਇਹਦੇ ਵਿੱਚ ਕੁਝ ਆਇਆ ਹੈ। ਤੇ ਲੋਹਾ ਵੀ ਨਹੀਂ ਮੇਰੇ ਪਾ, ਇਹਦੇ ਕਿਹੜੇ ਪੈਸੇ ਮਿਲਣੇ? ਤੇ ਮਿੱਟੀ ਆਣਗੇ, ਸਿੱਟ ਦਿੰਦੇ ਨੇ ਕਬਾੜ ਦੇ ਬਾਬਾ, ਹੋਰ ਕੀ ਲੈਣਗੇ ਮੇਰੇ ਤੋਂ।
ਹੂੰ
ਆਹ ਨਿੱਕੇ ਨਿੱਕੇ ਜਵਾਕ ਗਲੀ 'ਚ ਸਿੱਟੀ ਆ ਫਿਰਨਗੇ। ਪਰ ਇਹਨਾਂ ਨੂੰ ਮੈਂ ਪੈਸਾ ਲਾ ਕੇ ਇੰਨੀ ਦੂਰੋਂ ਮੈਂ ਜਿੱਤਿਆ। ਕੁਰੂਕਸ਼ੇਤਰ, ਬਨਾਰਸ ਮੈਂ ਗਿਆ, ਚੰਡੀਗੜ੍ਹ ਮੈਂ ਖੇਡਿਆ, ਸਟੇਟ ਮੈਂ ਖੇਡਿਆ, ਕਿਹੜਾ ਨਹੀਂ ਖੇਡਿਆ ਗੇਮ? ਵੇਖੋ, ਮੇਰੇ ਕੋਲ ਸਾਰੇ ਮੈਡਲ ਪਏ।
ਹੂੰ ਆਖਿਰਕਾਰ ਮੰਤਰੀ ਦੇ ਤੁਸੀਂ ਜਿਹੜਾ
ਬਈ ਸਟੇਡੀਅਮ ਦੇ ਵਿੱਚ ਚੋਰੀ ਹੁੰਦੀ ਪਈ ਹੈ ਤੇ ਗਰਾਊਂਡ ਗਿੱਲਾ ਹੋ ਜਾਂਦਾ ਹੈ ਤੇ ਲੋਕੀ ਬਾਈਕ ਲੈ ਲੈ ਕੇ ਤੇ ਪੈਰ ਛਾਪਦੇ ਆ ਤੇ ਸਾਡੀ ਸਾਰੀ ਪ੍ਰੈਕਟਿਸ ਮਿੱਟੀ ਹੁੰਦੀ ਹੈ ਤੇ ਸਾਨੂੰ ਹਫਤਾ ਰੋਡ ਤੇ ਲਾਣਾ ਪੈਂਦਾ, ਸਾਡੀ ਲੱਤਾਂ ਡੈਮੇਜ ਹੋ ਗਈਆਂ। ਤੇ ਨਾਲੇ ਉਹ ਰੋ- ਰਾਹ ਖੋਲੇ ਚੋਰਾਂ ਨੇ ਉੱਥੋਂ ਤੇ ਗੇਟ ਗੂਟ ਸਾਰਾ ਪੱਟ ਕੇ ਲੈ ਗਏ। ਤੇ ਕੋਈ ਵੀ ਸ- ਪੁਲਿਸ ਵਾਲਿਆਂ ਕੋਲ ਜਾਈਏ, ਉਹ ਐਕਸ਼ਨ ਨਹੀਂ ਲੈਂਦੀ। ਉਹ ਪੰਜ ਘੰਟੇ ਬਾਅਦ ਆਂਦੀ ਹੈ ਵੀ ਵੇਖਦੇ ਕੀ ਹੋ ਗਿਆ ਸਟੇਡੀਅਮ।
ਪੱਚੀ ਪੱਚੀ ਪੰਜਾਹ ਇਹ ਦਾਅਵਿਆਂ ਦੀ ਪੋਲ ਖੁਲਾ ਆਖਿਰਕਾਰ ਕਿਉਂ ਕਹਿਣਾ ਪੈਂਦਾ ਹੈ? ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਵੱਡੇ ਵੱਡੇ ਦਾਅਵੇ ਕਰਦੇ ਨੇ, ਪੰਜਾਬ ਦੇ ਮੰਤਰੀ ਵੱਡੇ ਵੱਡੇ ਦਾਅਵੇ ਕਰਦੇ ਨੇ, ਖੇਡਾਂ ਵਤਨ ਪੰਜਾਬ ਦੀਆਂ ਦੱਸਦੇ ਨੇ, ਲੇਕਿਨ ਗਰਾਊਂਡ ਦੀ ਹਕੀਕਤ ਮਲੋਟ ਦੀ ਦਿਖਾ ਰਹੇ ਹਾਂ, ਜਿੱਥੇ ਮੰਤਰੀ ਦਾ ਇਲਾਕਾ ਹੋਵੇ ਤੇ ਲੋਕ ਤੇ ਸ- ਜਿਹੜੇ ਖਿਡਾਰੀ ਨੇ। ਇੱਕ ਪਾਸੇ ਤਾਂ ਕਿਹਾ ਜਾਂਦਾ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਹੈ, ਦੂਜੇ ਪਾਸੇ ਖੇਡਾਂ ਵਤਨ ਪੰਜਾਬ ਦੀਆਂ, ਵੱਖ-ਵੱਖ ਖੇਡਾਂ ਦੇ ਨਾਲ ਨੌਜਵਾਨਾਂ ਨੂੰ ਜੋੜਨ ਦੀ ਗੱਲ ਹੁੰਦੀ ਹੈ। ਲੇਕਿਨ ਇਹ ਉਹੀ ਨੌਜਵਾਨ ਨੇ ਜਿਹੜੀ ਦਿਨ ਰਾਤ ਗਰਾਊਂਡ ਦੇ ਵਿੱਚ ਮਿਹਨਤ ਕਰਦੇ ਨੇ। ਇਹ ਉਹੀ ਨੌਜਵਾਨ ਨੇ ਜਿਹੜੇ ਦਿਨ ਰਾਤ ਅ, ਮਿਹਨਤਾਂ ਦੇ ਨਾਲ ਨਸ਼ੇ ਤੋਂ ਦੂਰ ਹੋਣ ਦੀ ਗੱਲ ਕਰਦੇ ਨੇ। ਇਹ ਉਹੀ ਨੌਜਵਾਨ ਨੇ ਜਿਹੜੇ ਨਸ਼ੇ ਤੋਂ ਦੂਰ ਹੋ ਕੇ ਨੈਸ਼ਨਲ ਖੇਡ ਕੇ ਆਏ ਨੇ। ਇਹ ਉਹੀ ਨੌਜਵਾਨ ਨੇ ਅੱਜ ਆਪਣੇ ਖੇਡਾਂ ਤੋਂ ਦੂਰ ਹੋਣ ਦੀ ਗੱਲ ਕਰ ਰਹੇ ਨੇ। ਇਹ ਉਹੀ ਨੌਜਵਾਨ ਨੇ ਜਿੱਥੇ ਪੰਜਾਬ ਸਰਕਾਰ ਇਹਨਾਂ ਨੂੰ ਮਾਣ ਸਤਿਕਾਰ ਦੇਣ ਦੀ ਗੱਲ ਕਰਦੀ ਸੀ, ਲੇਕਿਨ ਆਖਿਰਕਾਰ ਕੀ ਦੂਰ ਹੋਣ ਦਾ ਕਾਰਨ ਰਿਹਾ? ਕੀ ਇਹਨਾਂ ਨੂੰ ਦੂਰ ਹੋਣ ਦੇ ਕਾਰਨ ਨੇ? ਕੀ ਇਹਨਾਂ ਦਾ ਪੂਰਾ ਸਟੇਡੀਅਮ ਦੇ ਹਾਲਾਤ ਬੜੇ ਨਾਜ਼ੁਕ ਨੇ। ਇਹਨਾਂ ਕੋਲੇ ਨਾ ਤਾਂ ਖੇਡਣ ਲਈ ਕੋਈ ਸਪੋਰਟਸ ਕਿੱਟਾਂ ਨੇ, ਨਾ ਇਹਨਾਂ ਕੋਲੇ ਕੋਈ ਇਹਨਾਂ ਦੀ ਇੱਥੋਂ ਸੁਵਿਧਾ ਹੈ। ਕੀ ਨਾਮ ਹੈ ਬਾਈ ਜੀ?
ਰਾਜੂ ਨਾਮ ਹੈ ਮੇਰਾ ਜੀ।
ਅੱਛਾ, ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੁੰਦਾ ਜੀ, ਦੇਖੋ ਸਾਡੀ ਇੱਕ ਹੈਲਪ ਹੈ, ਸਾਡੀ ਮਜਬੂਰੀ ਹੈ ਕਿ ਜਿਹੜਾ ਗਰਾਊਂਡ ਹੈ ਸਾਡਾ, ਇਹ ਨਾ ਬਹੁਤ ਬੁਰੇ ਹਾਲਾਤ ਨੇ ਗਰਾਊਂਡ ਦੇ ਵਿੱਚ ਜੀ।
ਹੂੰ
ਇਹਦੇ ਵਿੱਚ ਤਾਂ ਕਦੇ ਭੇਡਾਂ ਵਾੜ ਲੈਂਦੇ ਨੇ, ਠੀਕ ਹੈ ਜੀ, ਫਿਰ ਇਹ ਰਾਤ ਨੂੰ ਆ ਕੇ ਨਸ਼ੇ ਕਰਦੇ ਨੇ।
ਦਿਨੇ ਵੀ ਅਕਸਰ ਚੋਰ ਆਉਂਦੇ ਆ, ਸਾਡੇ ਸਟੇਡੀਅਮ ਅੰਦਰ ਸਮਾਨ ਵੀ ਕੱਢ ਕੇ ਲੈ ਗਏ ਨੇ, ਤਾਂ ਉਹ ਗੇਟ ਵੀ ਮੇਨ ਲਾ ਕੇ ਲੈ ਗਏ ਨੇ।
ਹੂੰ।
ਤੇ ਸਾਡੇ ਇਹਦੇ ਵੀਰੇ ਕੋਈ ਸੁਣਵਾਈ ਨਹੀਂ ਹੁੰਦੀ। ਮੈਂ ਐਪਲੀਕੇਸ਼ਨ ਵੀ ਦੇ ਚੁੱਕਿਆ ਦੋ ਤਿੰਨ ਵਾਰੀ ਕਿ ਅਸੀਂ ਥਾਣੇ ਵੀ ਗਏ ਆ, ਮੇਰੇ ਕੋਲ ਹਜੇ ਵੀ ਥਾਣੇ 'ਚ ਪਈ ਐਪਲੀਕੇਸ਼ਨ, ਮੇਰੇ ਬੈਗ 'ਚ ਹਜੇ ਵੀ ਪਈ ਹੈ ਕਿ ਸਾਡੀ ਬ- ਐਪ- ਸਾਡੀ ਸੁਣਵਾਈ ਕੀਤੀ ਜਾਵੇ। ਪੁਲਿਸ ਵਾਲੇ ਕੇ ਗੇੜੇ ਵੀ ਮਾਰਦੇ ਆ, ਉਹ ਉਦੋਂ ਗੇੜੇ ਮਾਰਦੇ, ਕੋਈ ਆਉਂਦਾ ਫਿਰ ਭੱਜ ਜਾਂਦੇ, ਕੋਈ ਸਾਡੀ ਸੁਣਵਾਈ ਨਹੀਂ ਹੁੰਦੀ।
ਹੂੰ। ਪੰਜਾਬ ਸਰਕਾਰ ਤਾਂ ਵੱਡੇ ਵੱਡੇ ਦਾਅਵੇ ਕਰਦੀ ਹੈ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਹੈ, ਖੇਡਾਂ ਵਤਨ ਪੰਜਾਬ ਦੀਆਂ ਹੈ, ਅਸੀਂ ਗਰਾਊਂਡਾਂ ਲਈ ਇੰਨੇ ਕਰੋੜ ਦੀ ਗ੍ਰਾਂਟ ਜਾਰੀ ਕਰਤੀ, ਲੇਕਿਨ ਇਹ ਗਰਾਊਂਡ ਤੇ ਧਰਾਤਲ ਤੇ ਕੰਮ ਹੋਇਆ?
ਦੇਖੋ ਜੀ, ਇਸ ਦੇ ਵਿੱਚ ਕੁਝ ਵੀ ਨਹੀਂ, ਕੋਈ ਕੰਮ ਨਹੀਂ ਹੋਇਆ ਹਜੇ ਤੱਕ ਕੋਈ। ਤੁਹਾਨੂੰ ਵੀ ਪਤਾ ਹੈ, ਮੈਂ ਜਦੋਂ ਮੈਂ ਗਰਾਊਂਡ ਦੇ ਵਿੱਚ ਆਇਆ, ਇਸ ਗਰਾਊਂਡ ਦੇ ਵਿੱਚ ਨਾ ਤਾਂ ਵੇਖ ਲਓ ਕੋਈ ਇੱਟ- ਇੱਟ ਨਹੀਂ ਹਜੇ ਤੱਕ ਲੱਗੀ, ਉਸ ਤੋਂ ਬਾਅਦ ਵੀ ਨਾ ਕੋਈ ਇੱਟ ਲੱਗੀ ਹੈ ਔਰ ਨਾ ਇਹਦੇ 'ਚ ਕੁਝ ਆਇਆ ਹੈ।
ਹੂੰ। ਹੂੰ। ਹੂੰ।
ਤੇ ਦੱਸੋ ਹੁਣ ਮੈਂ ਕੀ ਕਰਾਂ ਜੀ?
ਹੂੰ।
ਆਪਦੇ ਕੋਲੋਂ ਪੈਸੇ ਲਗਾ ਲਗਾ ਕੇ ਮੈਂ ਪੋਲ ਲਾਇਆ, ਤਿੰਨ ਹਜ਼ਾਰ ਰੁਪਏ ਦਾ ਪੋਲ ਲਾਇਆ ਲਮਕਣ ਵਾਲਾ ਜੀ।
ਹੂੰ।
ਹੁਣ ਮੈਂ ਕੀ ਕਰਾਂ, ਮੈਂ ਆਪਦੇ ਕੋਲੋਂ ਕੀ ਕਿੱਥੋਂ ਕਰਾਂ? ਮੈਂ ਵੀ ਮਜ਼ਦੂਰ ਬੰਦਾ ਹੀ, ਮੈਂ ਕਿਹੜਾ ਹਾਈ ਫਾਈ ਬੰਦਾ ਹੈਗਾ ਈ। ਮੈਂ ਵੀ ਪਲੰਬਰ ਦਾ ਕੰਮ ਕਰਦਾ ਏ ਤੇ ਮੈਂ ਆਪਦੇ ਘਰ-ਬਾਰ ਵੀ ਦੇਖਣਾ ਹੁੰਦਾ, ਫਿਰ ਵੀ ਬੱਚਿਆਂ ਖਾਤਰ ਮੈਂ ਟਾਈਮ ਕੱਢ ਕੇ ਮੈਂ ਸੇਵਾ ਕਰਦਾ ਏ, ਪਰ ਸਰਕਾਰ ਸਾਡੀ ਕੋਈ ਹੈਲਪ ਹੀ ਨਹੀਂ ਕਰ ਰਹੀ।
ਹੂੰ। ਹੂੰ। ਹਾਂ, ਤੁਸੀਂ ਦੱਸ ਰਹੇ ਸੀ ਕਿ ਵੀਹ ਹਜ਼ਾਰ ਰੁਪਈਆਂ ਦਾ ਗੱਦਾ ਮਿਲਦਾ ਜਿਸ ਦੇ ਨਾਲ ਜੰਪ ਲੱਗਦੇ ਨੇ।
ਹਾਂਜੀ।
ਤਾਂ ਕੀ ਇੱਥੇ ਤੁਹਾਡੇ ਕੋਲ ਕੀ ਕੁਛ ਇੱਥੇ ਹੈਗਾ, ਕੀ ਕੀ ਚੀਜ਼ਾਂ ਦੀ ਘਾਟ ਹੈ? ਤੁਸੀਂ ਅੱਜ ਅਹ, ਤੜਫਦੇ ਹੋ, ਕਹਿੰਦੇ ਹੋ ਕਿ ਮੈਂ ਨੈਸ਼ਨਲ ਜਿੱਤਿਆ, ਨੈਸ਼ਨਲ 'ਚੋਂ ਲੋਹਾ ਜਿੱਤਿਆ, ਲੇਕਿਨ ਉਹ ਸੁੱਟਣ ਦੇ, ਲੋਹਾ ਵੇਚਣ ਦੇ ਕੰਮ ਆਊਗਾ।
ਇਹ ਤਾਂ ਲੋਹਾ ਵੀ ਨਹੀਂ ਮੇਰੇ ਪਾ, ਇਹਦੇ ਕਿਹੜੇ ਪੈਸੇ ਮਿਲਣੇ? ਤੇ ਮਿੱਟੀ ਜਾਣਗੇ, ਸਿੱਟ ਦਿੰਦੇ ਨੇ ਕਬਾੜ ਦੇ ਬਸ, ਹੋਰ ਕੀ।
ਹੂੰ।
ਲੈਣਗੇ ਮੇਰੇ ਤੋਂ ਆਹ ਨਿੱਕੇ ਨਿੱਕੇ ਜਵਾਕ ਗਲੀ 'ਚ ਸਿੱਟੀ ਆ ਫਿਰਨਗੇ। ਪਰ ਇਹਨਾਂ ਨੂੰ ਮੈਂ ਪੈਸਾ ਲਾ ਕੇ ਇੰਨੀ ਦੂਰੋਂ ਮੈਂ ਜਿੱਤਿਆ, ਕੁਰੂਕਸ਼ੇਤਰ, ਬਨਾਰਸ ਮੈਂ ਗਿਆ, ਚੰਡੀਗੜ੍ਹ ਮੈਂ ਖੇਡਿਆ, ਸਟੇਟ ਮੈਂ ਖੇਡਿਆ, ਕਿਹੜਾ ਨਹੀਂ ਖੇਡਿਆ ਗੇਮ?
ਹੂੰ। ਹੂੰ।
ਵੇਖੋ ਮੇਰੇ ਕੋਲ ਸਾਰੇ ਮੈਡਲ ਪਏ ਆ।
ਹੂੰ। ਆਖਿਰਕਾਰ ਮੰਤਰੀ ਦੇ ਹਰ ਇਲਾਕੇ ਦੇ ਵਿੱਚ ਇਹੋ ਜਿਹਾ ਕੁਝ ਹੋਣਾ ਕਿਤੇ ਮੰਦਭਾਗੀ ਗੱਲ ਹੈ, ਲੇਕਿਨ ਮੰਤਰੀ ਨੇ ਸੁਣਵਾਈ ਨਹੀਂ ਕੀਤੀ, ਮਿਲੇ ਨਹੀਂ ਤੁਸੀਂ ਮੰਤਰੀ ਨੂੰ?
ਦੇਖੋ ਜੀ, ਅਸੀਂ ਇੱਕ ਪਿੱਛੇ ਜਿਹੇ ਟੂਰਨਾਮੈਂਟ ਕਰਾਇਆ ਸੀ ਇੱਥੇ, ਤੇ ਅਸੀਂ ਟੂਰਨਾਮੈਂਟ ਕਰਾਇਆ ਸੀਗਾ ਤੇ ਉਸ ਦੇ ਵਿੱਚ ਸਾਡੇ ਕੋਲ ਤਾਂ ਕੋਈ ਪਹੁੰਚਿਆ ਨਹੀਂ ਗਿਆ।
ਹਾਂ। ਹੂੰ।
ਠੀਕ ਹੈ ਜੀ। ਮੈਂ ਕਿਹਾ ਚਲੋ ਕੋਈ ਨਾ ਕੋਈ ਸਾਡੇ ਕੋਲ ਆਵੇਗਾ ਤਾਂ ਸਾਡੀ ਹੈਲਪ ਹੋ ਜਾਏਗੀ।
ਹੂੰ।
ਉਸ ਦੇ ਵਿੱਚ ਸਾਡੇ ਕੋਲ ਕੋਈ ਵੀ ਨਹੀਂ ਆਇਆ, ਨਾ ਸਾਡੀ ਹੈਲਪ ਵੀ ਨਹੀਂ ਹੋਈ। ਅਸੀਂ ਟੂਰਨਾਮੈਂਟ ਕਰਾ ਕੇ ਫਿਰ ਅਸੀਂ ਟਿਕ ਕੇ ਬਹਿ ਗਏ, ਕੀ ਕਰੀਏ ਜੀ?
ਹੂੰ।
ਹੁਣ ਆਦੇ ਕੋਲ ਅਸੀਂ ਕਿੰਨੇ ਕੁ ਪੈਸੇ ਲਗਾ ਰਹੇ? ਬੱਚੇ ਕਹਿੰਦੇ ਸਰ ਜੀ ਸੋਲਾਂ ਸੌ ਮੀਟਰ ਦਾ ਸਾਡਾ ਟਾਈਮ ਹੀ ਚੈੱਕ ਕਰ ਦਿਓ, ਗੇਮਾਂ ਹੀ ਰਖਾ ਦਿਓ। ਮੈਂ ਕਿੱਥੋਂ ਗੇਮਾਂ ਰਖਾ ਦੂੰ?
ਹੂੰ।
ਪੰਦਰਾਂ ਅਗਸਤ ਰਖਾਇਆ ਸੀ, ਪੰਦਰਾਂ ਅਗਸਤ ਵਾਲੇ ਦਿਨ ਮੈਂ ਝੰਡਾ ਲਗਾਇਆ ਇੱਥੇ ਹੀ।
ਹੂੰ।
ਮੈਂ ਕਿਹਾ ਕੋਈ ਨਾ ਕੋਈ ਆ ਜਾਏਗਾ, ਕੋਈ ਅਫਸਰ ਆ ਜਾਏਗਾ, ਸਾਡੀ ਹੈਲਪ ਹੋ ਜਾਏਗੀ ਮਾੜੀ ਜਿਹੀ, ਝੰਡਾ ਪੰਦਰਾਂ ਅਗਸਤ ਬਣਾ ਰਹੇ ਹਾਂ।
ਹੂੰ।
ਸਾਡੇ ਕੋਲ ਕੋਈ ਵੀ ਨਹੀਂ ਪਹੁੰਚਿਆ, ਸਾਨੂੰ ਆਪ ਨੂੰ ਝੰਡਾ ਰਲਾਉਣਾ ਪਿਆ ਜੀ।
ਹੂੰ।
ਫਿਰ ਦੇਖੋ ਜੀ, ਕਿੱਥੇ ਬੱਚਿਆਂ ਕੋਲੋਂ ਦੋ ਦੋ ਸੌ ਰੁਪਏ ਮੰਗ ਕੇ ਮੈਂ ਪੈਸਾ ਖਰਚ ਕੀਤਾ, ਸਤਾਰਾਂ ਸੌ ਰੁਪਏ ਇਕੱਠਾ ਹੋਇਆ, ਪੰਤਾਲੀ ਸੌ ਰੁਪਏ ਮੈਂ ਆਪਦੀ ਜੇਬ ਚ ਲਾਈ ਬੈਠਾ।
ਹੂੰ।
ਮੈਂ ਦੱਸੋ ਮੈਂ ਕੀ ਕਰਾਂ ਜੀ?
ਹੂੰ।
ਹੁਣ ਬੱਚੇ ਕਹਿੰਦੇ ਸਰ ਜੀ ਹਾਈ ਜੰਪ ਜੋ ਲੌਂਗ ਜੰਪ ਲਾਉਣਾ ਹੈ, ਤੇ ਕਈ ਬੱਚੇ ਖੇਡਦੇ, ਹੁਣ ਕ੍ਰਿਕਟ ਦਾ ਗਰਾਊਂਡ ਹੈ ਨਹੀਂ ਹੈ, ਕਈਆਂ ਨੂੰ ਇਹ ਨਹੀਂ ਪਤਾ ਕ੍ਰਿਕਟ ਦਾ ਕਿ ਗਰਾਊਂਡ ਇਹ ਰਨਿੰਗ ਵਾਲਾ ਗਰਾਊਂਡ ਹੈ, ਹਜੇ ਤੱਕ ਇਹਨਾਂ ਨੂੰ ਇਹ ਨਹੀਂ ਪਤਾ।
ਹੂੰ।
ਇਹ ਕਹਿੰਦੇ ਕ੍ਰਿਕਟ ਖੇਡਣ ਵਾਲਾ ਗਰਾਊਂਡ, ਸਾਨੂੰ ਤਾਂ ਪਹਿਲੇ ਲਿਖ ਕੇ ਇਹ ਦਿਓ ਇਹ ਕ੍ਰਿਕਟ ਵਾਲਾ ਗਰਾਊਂਡ ਹੈ ਕਿ ਕਿ ਭੱਜਣ ਵਾਲਾ ਗਰਾਊਂਡ ਹੈ।
ਇੱਥੋਂ ਦੀ ਇੱਕ ਵੀਡੀਓ ਵੀ ਵਾਇਰਲ ਹੋਈ, ਬੱਕਰੀਆਂ ਚਰ ਰਹੀਆਂ ਨੇ, ਬੁਰੇ ਹਾਲਾਤ ਨੇ। ਆਖਿਰਕਾਰ ਕਿਉਂ ਇਹ ਸਟੇਡੀਅਮ ਖੇਡਣ ਲਈ ਬਣਿਆ ਜਾਂ ਬੱਕਰੀਆਂ ਦੇ ਲਈ ਬਣਿਆ?
ਇਹ ਵੀਰੇ ਸਿਰਫ ਬਣਿਆ ਖੇਡਣ ਵਾਸਤੇ, ਰਨਿੰਗ ਕਰਨ ਵਾਸਤੇ ਗਰਾਊਂਡ ਹੈ।
ਹੂੰ।
ਅਸੀਂ ਤਾਲਾ ਲਾ ਦਈਏ, ਹੁਣ ਇਸ ਟਾਈਮ ਕੋਈ ਟਾਈਮ ਨਹੀਂ ਹੈਗਾ ਵਰਕ ਲਗਾਉਣ ਦਾ, ਤਾਲਾ ਲਗਾ ਦਈਏ ਤਾਂ ਉਹ ਕੀ ਕਰਦੇ ਨੇ, ਆ ਕੇ ਨਾਲ ਦੇ ਤਾਲਾ ਤੋੜ ਦਿੰਦੇ ਆ ਜੀ।
ਹੂੰ।
ਹੂੰ
ਦੱਸੋ ਹੁਣ ਕੀ ਕਰੀਏ? ਤਾਲਾ ਤੋੜ ਦਿੰਦੇ ਆ ਜੀ, ਤਾਲਾ ਤੋੜ ਕੇ ਅੰਦਰ ਵੜ ਜਾਂਦੇ ਨੇ ਤੇ ਹੁਣ ਮੈਂ ਕੀ ਕਿੱਧਰ ਜਾਵਾਂ ਜੀ?
ਹੂੰ ਕਈ ਕਹਿੰਦੇ ਇਹ ਕ੍ਰਿਕਟ ਦਾ ਗਰਾਊਂਡ ਹੈ, ਲੋਕ ਸਵਾਲ ਕਰਦੇ ਆ ਕਿ ਕ੍ਰਿਕਟ ਖੇਡਣ ਵਾਸਤੇ ਬਣਿਆ ਹੈ, ਇਸ ਤੇ ਕ੍ਰਿਕਟ ਖੇਡੀ ਜਾਣੀ ਚਾਹੀਦੀ ਹੈ, ਲੇਕਿਨ ਇਹ ਅ, ਪੰ- ਝੰਡਾ ਵੀ ਦਾਣਾ ਮੰਡੀ ਲੜਾਇਆ ਜਾਂਦਾ ਪੰਦਰਾਂ ਅਗਸਤ ਤੇ, ਸਟੇਡੀਅਮ ਦੇ ਵਿੱਚ ਰਸਮ ਹੁੰਦੀ ਹੈ, ਕਿਉਂਕਿ ਸ਼ਹਿਰ ਸ਼ਹਿਰ ਤੇ ਉਹ ਜਮਾ ਨਹੀਂ ਰਹਿ ਕੇ ਬਾਹਰ ਰਹਿੰਦੇ, ਤਾਂ ਕਰਕੇ ਇੱਥੇ ਵਤੇਰਵਾ ਕੀਤਾ ਜਾਂਦਾ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਇਹ ਤਾਂ ਅਸੀਂ ਤਾਂ ਲਾਇਆ ਸੀ ਝੰਡਾ ਪੰਦਰਾਂ ਅਗਸਤ ਨੂੰ ਕਿ ਸਾਡਾ ਗਰਾਊਂਡ ਅਸੀਂ ਇਹਨੂੰ ਪੂਜਦੇ ਹਾਂ, ਇਹਨੂੰ ਦਿਲੋਂ ਨੂੰ ਮੰਨਦੇ ਹਾਂ, ਇਸ ਲਈ ਅਸੀਂ ਝੰਡਾ ਲਾਇਆ ਹੈਗੇ ਕਿ ਲੋਕਾਂ ਨੂੰ ਪਤਾ ਲੱਗੇ ਕਿ ਜਿਹੜੇ ਬੱਚੇ ਆ ਕਿ ਇੱਥੇ ਵੀ ਪੰਦਰਾਂ ਅਗਸਤ ਅਸੀਂ ਬਣਾ ਰਹੇ ਹਾਂ।
ਹੂੰ
ਹਰੇਕ ਮੁਲਕ ਦੇ ਵਿੱਚ ਪੰਦਰਾਂ ਅਗਸਤ ਬਣਾਇਆ ਜਾਂਦਾ, ਅਸੀਂ ਵੀ ਆਪਦੇ ਸਟੇਡੀਅਮ 'ਚ ਝੰਡਾ ਲਾਇਆ।
ਹੂੰ ਨਹੀਂ, ਸਟੇਡੀਅਮ ਛੱਡ ਕੇ ਸਰਕਾਰੀ ਪ੍ਰੋਗਰਾਮ ਦਾਣਾ ਮੰਡੀ 'ਚ ਹੋਣਾ ਕਿਤੇ ਨਾ ਕਿਤੇ ਮੰਦਭਾਗਾ।
ਹਾਂ, ਇਹ ਹੈ ਹੀ ਜ਼ਰੂਰ ਹੈ ਜੀ। ਦੇਖੋ, ਇਹ ਕਿੱਥੇ ਸਟੇਡੀਅਮ ਬਣਿਆ, ਸਟੇਡੀਅਮ ਵੱਡੀ ਵਧੀਆ ਜਗ੍ਹਾ ਹੈਗੀ ਹੈ, ਇੱਥੇ ਲੋਕਾਂ ਨੂੰ ਪਤਾ ਲੱਗੇਗਾ ਕਿ ਸਟੇਡੀਅਮ ਵੀ ਹੈ।
ਹੂੰ
ਕਈਆਂ ਨੂੰ ਪਤਾ ਹੀ ਨਹੀਂਗਾ।
ਹੂੰ
ਹੁਣ ਦਾਣਾ ਮੰਡੀ ਹਰ ਸਾਲ ਬਣਾਉਣੇ, ਕਿਤੇ ਸਾਡੇ ਸਟੇਡੀਅਮ 'ਚ ਵੀ ਬਣਾ ਦੇਣਾ ਚਾਹੀਦਾ ਸੀ, ਇਹਨਾਂ ਨੂੰ ਬਣਾਉਣਾ ਚਾਹੀਦਾ ਸੀ, ਇਹਨਾਂ ਨਹੀਂ ਬਣਾਇਆ।
ਹੂੰ ਨਹੀਂ ਬਣਾਇਆ, ਕਿਉਂਕਿ ਜੇ ਇੱਥੇ ਬਣਵਾਉਂਦੇ ਤਾਂ ਫਿਰ ਲੀਲਾ ਪੋਚੀ ਕਰਾਉਣੀ ਪੈਂਦੀ, ਇੱਥੇ ਖਰਚਾ ਹੁੰਦਾ।
ਤਾਂ ਹੀ ਤਾਂ ਤੁਸੀਂ ਗੱਲ ਨੂੰ ਸਮਝਦੇ, ਇਸੇ ਕਾਰਨ ਤਾਂ ਕੋਈ ਆਉਂਦਾ ਨਹੀਂ ਸਾਡੇ ਕੋਲੇ।
ਹੂੰ
ਜੋ ਆਣਗੇ ਤਾਂ ਉਹਨਾਂ ਨੂੰ ਪਤਾ ਹੈ ਕੁਛ ਨਾ ਕੁਛ ਗ੍ਰਾਂਟ ਤੁਹਾਨੂੰ ਦੇਣੀ ਪਏਗੀ, ਦੇਣਾ ਪੈਣਾ।
ਹੂੰ ਚੈੱਕ ਦੇਣਾ ਪੈਣਾ। ਹੂੰ ਕੀ ਨਾਮ ਹੈ ਵੀਰ ਤੇਰਾ?
ਵਿਕਰਮ ਬਈ।
ਅੱਛਾ, ਕੀ ਕਹਿਣਾ ਚਾਹੇਗਾ, ਇੰਨੇ ਬੁਰੇ ਹਾਲਾਤ ਨੇ ਜਿਹੜੇ?
ਬਈ ਸਾਨੂੰ ਬੁਰੇ ਹਾਲਾਤ ਹੈ, ਸਾਨੂੰ ਹੁਣ ਹਫ਼ਤਾ ਹੋ ਗਿਆ ਜੀ ਵਰਕ ਵੀ ਨਹੀਂ ਲਾਇਆ ਤੇ ਘਰੇ ਬੈਠੇ ਆ।
ਹੂੰ
ਹੁਣ ਖੇਡ ਵਤਨ ਪੰਜਾਬ 'ਚ ਅਸੀਂ ਕੀ ਗੇਮਾਂ ਖੇਡੀਏ ਜਦੋਂ ਸਾਡੇ ਆਪਦੇ ਗਰਾਊਂਡ ਹੀ ਠੀਕ ਨਹੀਂ ਗੇ, ਉਹਨਾਂ ਦੇ ਗਰਾਊਂਡ 'ਤੇ ਜਾ ਕੇ ਕੀ ਖੇਡੀਏ?
ਹੂੰ ਹੂੰ
ਹੁਣ ਸਰ ਨੇ ਇੰਨੇ ਮੈਡਲ ਜਿੱਤੇ, ਉਹਨਾਂ ਦਾ ਕੋਈ ਮੁੱਲ ਨਹੀਂ ਹੈਗਾ ਤੇ ਹੁਣ।
ਹੂੰ ਹੂੰ
ਮੈਡਲਾਂ ਦਾ ਕੀ ਮੁੱਲ ਹੋਊਗਾ ਵੀਰੇ?
ਹਾਂਜੀ।
ਸਾਡੇ ਮੈਡਲਾਂ ਦਾ ਕੀ ਮੁੱਲ ਹੋਊਗਾ ਵੀਰੇ?
ਹੂੰ ਤੇ ਸਰ ਨੇ ਤੇ ਮੈਡਲਾਂ ਦਾ ਮੁੱਲ ਨਹੀਂ ਪਿਆ, ਤੁਹਾਡੇ ਮੈਡਲਾਂ ਦਾ।
ਹਾਂਜੀ, ਸਾਡੇ ਮੈਡਲਾਂ ਦਾ ਕੀ।
ਹੂੰ ਤਾਂ ਇਹ ਹਾਲਾਤ ਨੇ ਜਿਹੜੇ ਇੱਥੋਂ ਦੇ ਨੇ।
ਹਾਂਜੀ।
ਤਾਂ ਦੇਖੋ ਕਿਸ ਤਰ੍ਹਾਂ ਨੌਜਵਾਨ ਪਰ ਮਿੱਟੀ ਨਾਲ ਜੁੜੇ ਹੈ, ਪਰ ਮਿੱਟੀ ਨਾਲ ਜੁੜਨ ਤੋਂ ਬਾਅਦ ਵੀ ਇਹ ਹਾਲਾਤ ਨੇ ਜਿਹੜੇ ਧਰਾਤਲ ਦੇ ਨੇ। ਆ ਦੇਖ ਲਓ, ਟਰੈਕ ਦੇ ਹਾਲਾਤ ਦੇਖ ਲਓ। ਟਰੈਕ ਦੇ ਵਿੱਚ ਕਿਤੇ ਨਾ ਕਿਤੇ ਇਹ ਆ ਅੱਧੇ ਕੁ ਪੈਰ ਤਾਂ ਜਿਹੜੇ ਮੱਝਾਂ ਗਾਵਾਂ ਦੇ ਤੁਰੇ ਫਿਰਦੇ ਆ, ਕਿਉਂਕਿ ਕਦੇ ਮੋਟਰਸਾਈਕਲ ਟਰੈਕ ਦੇ ਵਿੱਚ ਨਹੀਂ ਹੁੰਦੇ, ਕਦੇ ਟਰੈਕ ਦੇ ਵਿੱਚ ਪਾਣੀ ਨਹੀਂ ਖੜਦਾ। ਲੇਕਿਨ ਇਹ ਹਾਲਾਤ ਨੇ ਮਲੋਟ ਦੇ ਸਟੇਡੀਅਮ ਦੇ, ਕਿਉਂਕਿ ਆਖਿਰਕਾਰ ਮੰਤਰੀ ਦੇ ਇਲਾਕੇ ਦੇ ਵਿੱਚ ਵਿਕਾਸ ਕਾਰਜਾਂ ਦੀ ਗੱਲ ਹੁੰਦੀ ਹੈ, ਮੰਤਰੀਆਂ ਦੇ ਇਲਾਕੇ ਦੇ ਵਿੱਚ ਵੱਡੇ ਪੱਧਰ ਦੀ ਗੱਲ ਹੁੰਦੀ ਹੈ ਕਿ ਵਿਕਾਸ ਨੇ, ਲੇਕਿਨ ਇਹ ਟਾਈਮ ਜ਼ਰੂਰ ਹੜ੍ਹਾਂ ਦਾ ਚੱਲੀ ਜਾਂਦਾ, ਸਾਨੂੰ ਇਹ ਗੱਲਾਂ ਨਹੀਂ ਕਰਨੀਆਂ, ਪਰ ਮਜਬੂਰਨ ਕਿਤੇ ਨਾ ਕਿਤੇ ਮਲੋਟ ਦੇ ਜਿਹੜੇ ਖਿਡਾਰੀ ਨੇ ਉਹ ਮਿੱਟੀ ਨਾਲ ਜੁੜੇ ਨੇ, ਲੇਕਿਨ ਉਹਨਾਂ ਦੀ ਵੀ ਸੁਣਵਾਈ ਹੋਣੀ ਬਹੁਤ ਜ਼ਰੂਰੀ ਹੈ। Punjab Haryana. ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਹੋ,
ਅਹ ਮੇਰਾ ਨਾਮ ਪ੍ਰਿੰਸ ਕੁਮਾਰ ਹੈ, ਮੈਂ ਲੋਕਲ ਮਹਾਂਵੀਰ ਨਗਰੀ ਤੋਂ ਰਹਿਣ ਵਾਲਾ।
ਕੀ ਕਹਿਣਾ ਚਾਹੋਗੇ ਸਟੇਡੀਅਮ ਦੇ ਖਸਤਾ ਹਾਲਾਤ ਨੇ?
ਖਸਤਾ ਹਾਲਾਤ ਇਸ ਤਰ੍ਹਾਂ ਜੀ, ਪਹਿਲਾਂ ਤਾਂ ਜੀ ਇੱਥੇ ਦੀ ਪ੍ਰੋਟੈਕਸ਼ਨ ਹੈ ਨਹੀਂ ਜੀ, ਕੋਈ ਗਾਰਡ ਹੈ ਨਹੀਂ ਗੇ। ਜਦੋਂ ਅਸੀਂ ਰੋਕਦੇ ਹਾਂ ਕੋਈ ਗਲਤ ਕੰਮ ਕਰਨ ਤੋਂ, ਸਾਡੇ ਗਲ ਪੈਂਦੇ ਜੀ।
ਹੂੰ ਇੱਥੇ ਕਿਸ ਤਰ੍ਹਾਂ ਦੇ ਗਲਤ ਕੰਮ ਕਿਸ ਕਿਸ ਤਰ੍ਹਾਂ ਦੇ ਹੁੰਦੇ?
ਦੂਜੀ ਗੱਲ, ਨਸ਼ੇ ਵਗੈਰਾ, ਨਸ਼ੇ, ਚੋਰੀ ਹੈ, ਮੇਨ ਦੋ ਰੀਜ਼ਨ ਹੈਗੇ ਜੀ।
ਹੂੰ ਹੂੰ ਠੀਕ ਹੈ, ਤਾਂ ਹੋਰ ਇਸ ਤੋਂ ਇਲਾਵਾ ਕੀ ਕੁਛ ਹੋਵੇ?
ਇਸ ਤੋਂ ਇਲਾਵਾ ਜਿਹੜੇ ਮੰਨ ਲਓ ਇਹ ਕਿਤੇ ਗੰਦ ਬਹੁਤ ਪਾਉਂਦੇ ਜੀ, ਮੰਨ ਲਓ ਸ਼ਰਾਬ ਦੀਆਂ ਬੋਤਲਾਂ ਕਈ ਵਾਰੀ ਪਈਆਂ ਮਿਲੀਆਂ ਹੁੰਦੀਆਂ ਇੱਥੇ, ਕਈ ਵਾਰੀ ਕੋਈ ਲਿਪਾਂ ਟਰੈਕ 'ਚ ਪਏ ਹੁੰਦੇ ਆ, ਸਿਗਰਟਾਂ ਬੀੜੀਆਂ ਪਈਆਂ ਹੁੰਦੀਆਂ ਜੀ।
ਹੂੰ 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 ਅੱਛਾ, ਨਸ਼ੇੜੀਆਂ ਦਾ ਅੱਡਾ ਬਣਿਆ ਹੋਇਆ।
ਹਾਂਜੀ ਹਾਂਜੀ।
ਠੀਕ ਹੈ, ਤੇ ਹੋਰ ਇੱਥੇ ਕੀ ਕੀ ਸਮੱਸਿਆ ਵੀ?
ਸਮੱਸਿਆ ਸਾਨੂੰ ਤਾਂ ਜੀ ਕੁਛ ਮੇਨ ਸਮੱਸਿਆ ਹੈਗੀ ਹੈ ਜੀ, ਜਿਵੇਂ ਕਿ ਲਾਈਟ ਹੋ ਗਿਆ ਜੀ, ਪਾਣੀ ਹੋ ਗਿਆ ਜੀ, ਅਤੇ ਕੁਛ ਜੇ ਇਹਨੂੰ ਪੱਕਾ ਕਰਾ ਦਿੱਤਾ ਜਾਵੇ ਤਾਂ ਮੀਂਹ ਦੇ ਵਿੱਚ ਵੀ ਸਾਡਾ ਵਰਕ ਲੱਗ ਜਾਇਆ ਕਰੇ।
ਹੂੰ। ਕਿਸ ਚੀਜ਼ ਨੂੰ ਪੱਕਾ ਕਰਾ
ਆਹ ਟਰੈਕ ਨੂੰ ਜੇ ਪੱਕਾ ਕਰਾ ਦਿੱਤਾ ਜਾਵੇ।
ਕਿੰਨੇ ਮੀਟਰ ਦਾ ਟਰੈਕ?
ਇਹ ਚਾਰ ਸੌ ਮੀਟਰ ਦੀ।
ਕੀ ਇਹਨਾਂ ਨੂੰ ਅ, ਪੰਜਾਬ ਸਰਕਾਰ ਖੇਡਾਂ ਵਤਨ ਪੰਜਾਬ ਦੀ ਗੱਲ ਕਰਦੀ ਹੈ, ਪੰਜਾਬ ਸਰਕਾਰ ਹੈ ਅ, ਖੇਡਾਂ ਦੀ ਵੱਡੇ ਪੱਧਰ ਤੇ ਗੱਲ ਕਰਦੀ ਹੈ, ਸਿਹਤ ਦੀ ਗੱਲ ਕਰਦੀ ਹੈ, ਲੇਕਿਨ ਤੁਸੀਂ ਆਪਣੀ ਸਿਹਤ ਤੇ ਖੇਡਾਂ ਵੱਲ ਜਾਂਦੇ ਹੋ, ਲੇਕਿਨ ਇੱਥੇ ਬੁਰੇ ਹਾਲਾਤ ਨੇ। ਤਾਂ ਹਲ ਹਲਕੇ ਦੇ ਮੰਤਰੀ ਵੀ ਨੇ, ਉਹਨਾਂ ਨੂੰ ਕਿਵੇਂ ਦੇਖਦੇ?
ਸਰ ਉਹ ਬਸ ਨਾ ਜੀ ਕਹਿ ਦਿੰਦੇ ਆ ਜੀ ਸੁਵਿਧਾ ਦਿਆਂਗੇ, ਪਰ ਸਾਨੂੰ ਤਾਂ ਕੋਈ ਪੋਜ਼ੀਟਿਵ ਐਫਰਟ ਨਹੀਂ ਮਿਲਿਆ ਜੀ ਸਾਨੂੰ।
ਕੀ ਲੋਲੀਪੌਪ ਮਿਲਿਆ ਹਰ ਪਾਸੇ?
ਕੁਛ ਵੀ ਨਹੀਂ ਮਿਲਿਆ ਜੀ, ਲੋਲੀਪੋਪ ਤਾਂ ਜੀ ਕੁਛ ਨਹੀਂ ਮਿਲਿਆ ਜੀ।
ਤੁਸੀਂ ਮੰਤਰੀ ਨੂੰ ਮਿਲੇ ਵੀ ਹੋ?
ਹਾਂਜੀ, ਕਈ ਵਾਰੀ ਗਏ ਜੀ, ਕੋਚ ਸਰ ਵੀ ਕਈ ਵਾਰੀ ਗੇੜਾ ਮਾਰ ਕੇ ਆਏ ਆ।
ਹੂੰ
ਕੀ ਕਹਿਣਾ ਸੀ?
ਬਸ ਅਜਾ ਮੇਨ ਰੀਜ਼ਨ ਤੁਹਾਨੂੰ ਦੱਸਦੇ ਹਾਂ ਜੀ, ਅਤੇ ਕਈ ਵਾਰੀ ਮੈਂ ਆਪਸ ਪ੍ਰੋਗਰਾਮ ਕਰਵਾਉਂਦੇ ਹਾਂ ਅਤੇ ਪ੍ਰੋਟੈਕਸ਼ਨ ਵੱਲੋਂ ਗਾਰਡ ਜਾਂ ਕੋਂਸਟੇਬਲ ਅਸੀਂ ਮੰਗਦੇ ਹਾਂ, ਉਹ ਉੱਥੋਂ ਮਨਾ ਕਰ ਦਿੱਤੇ ਜਾਂਦੇ ਜੀ।
ਹੂੰ ਮਿੱਠੀਆਂ ਗੋਲੀਆਂ ਮਿਲ ਜਾਂਦੀਆਂ।
ਪੰਦਰਾਂ ਅਗਸਤ 'ਚ ਹਾਂਜੀ ਹਾਂਜੀ ਮਿੱਠੀਆਂ ਗੋਲੀਆਂ ਮਿਲ ਜਾਂਦੀਆਂ। ਪੰਦਰਾਂ ਅਗਸਤ 'ਤੇ ਵੀ ਅਸੀਂ ਕਿਹਾ ਸੀਗਾ ਵੀ ਸਾਨੂੰ ਦੋ ਕੋਂਸਟੇਬਲ ਦੇ ਦਿਓ,
ਇਸ ਜਿਹੜੇ ਇਸ ਗੱਲ ਕਰਦੇ ਆ, ਇਸ ਮਾਮਲੇ 'ਚ ਤੁਸੀਂ ਮਿਲੇ ਸੀ, ਤੁਹਾਨੂੰ ਕੀ ਆਸ਼ਵਾਸਨ ਦਿੱਤਾ? ਮਿਲੇ, ਗੱਲ ਕੀਤੀ ਤੁਸੀਂ ਉਹਨਾਂ ਨਾਲ?
ਉਹਨਾਂ ਨੇ ਬਸ ਐਂ ਕਿਹਾ ਵੀ ਜਲਦੀ ਤੁਹਾਡੀ ਇਸ ਸਮੱਸਿਆ ਦਾ ਹੱਲ ਕੀਤਾ ਜਾਵੇਗਾ, ਪਰ ਜਲਦੀ ਕਦੋਂ ਤੱਕ, ਬਹੁਤ ਟਾਈਮ ਹੋ ਗਿਆ ਜੀ।
ਹੂੰ। ਤਾਂ ਹੁਣ ਤਾਂ ਦੁਬਾਰਾ ਵੀ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਚੋਣਾਂ ਆਉਣ ਵਾਲੀਆਂ ਹੋ ਗਈਆਂ ਤਾਂ
ਦੁਬਾਰਾ ਮੰਗ ਕੀ ਕਰਦੇ ਤੁਸੀਂ?
ਸਰ ਮੰਗਾਂ ਤਾਂ ਆਹੀ ਹੈ ਜੀ, ਆਹੀ ਕਰਦੇ ਹਾਂ ਪੂਰੀਆਂ, ਉਹ ਵੀ ਬਹੁਤ ਹੈ ਜੀ। ਹਾਂਜੀ।
ਚੋਣਾਂ ਤਾਂ ਦੁਬਾਰਾ ਵੀ ਆਉਣ ਵਾਲੀਆਂ ਹੋ ਗਈਆਂ, ਅੱਗੇ ਦੁਬਾਰਾ ਆਉਂਦੇ ਤਾਂ ਫਿਰ ਉੱਦਾਂ ਦਾ ਕਿੱਦਾਂ ਦਾ ਰੁਝਾਨ ਹੈ?
ਵੈਸੇ ਚੋਣਾਂ ਆ ਰਹੀਆਂ, ਇਹ ਸੰਭਾਵਨਾ ਹੈ ਜੀ ਸਾਡੇ ਜਿਹੜੇ ਕੰਮ ਚੱਲਦੇ ਆ ਨਾ ਉਹ ਵੀ ਬੰਦ ਹੋ ਜਾਂਦੇ।
ਇੱਕ ਮਿੰਟ ਵੀਰੇ, ਤੂੰ ਸਾਡੇ ਕੰਨੀ ਕੈਮਰਾ ਕੰਨੀ ਝਾਕਣਾ ਬਸ।
ਕੀ ਕਹਿੰਦੇ ਜੀ? ਠੀਕ ਹੈ।
ਵੀਰੇ, ਕੀ ਨਾਮ ਹੈ ਤੇਰਾ, ਕਿੱਥੋਂ ਦਾ ਰਹਿਣ ਵਾਲਾ ਹੈ?
ਵਿਕਰਮ ਹੈ ਬਈ, ਮੈਂ ਮਲੋਟ ਦਾ ਰਹਿਣ ਵਾਲਾ ਤੇ ਮਹਾਵੀਰ ਨਗਰ ਦਾ ਹੀ ਵਾਸੀ ਹਾਂ ਮੈਂ।
ਅੱਛਾ, ਅੱਜ ਸਟੇਡੀਅਮ ਦੇ ਵਿੱਚ ਕੀ ਪੂਰਾ ਮਾਮਲਾ ਕੀ ਹੈ ਬਈ ਅੱਜ ਤੁਸੀਂ ਜਿਹੜੇ?
ਬਈ ਸਟੇਡੀਅਮ ਦੇ ਵਿੱਚ ਚੋਰੀ ਹੁੰਦੀ ਪਈ ਹੈ ਤੇ ਗਰਾਊਂਡ ਗਿੱਲਾ ਹੋ ਜਾਂਦਾ ਹੈ ਤੇ ਲੋਕੀ ਬਾਈਕ ਲੈ ਲੈ ਕੇ ਤੇ ਪੈਰ ਛਾਪਦੇ ਆ ਤੇ ਸਾਡੀ ਸਾਰੀ ਪ੍ਰੈਕਟਿਸ ਮਿੱਟੀ ਹੁੰਦੀ ਹੈ ਤੇ ਸਾਨੂੰ ਹਫਤਾ ਰੋਡ ਤੇ ਲਾਣਾ ਪੈਂਦਾ, ਸਾਡੀ ਲੱਤਾਂ ਡੈਮੇਜ ਹੋ ਗਈਆਂ।
ਹੂੰ
ਤੇ ਨਾਲੇ ਉਹ ਰੋ- ਰਾਹ ਖੋਲ੍ਹੇ ਚੋਰਾਂ ਨੇ ਉੱਥੋਂ ਤੇ ਗੇਟ ਗੂਟ ਸਾਰਾ ਪੱਟ ਕੇ ਲੈ ਗਏ ਤੇ ਕੋਈ ਵੀ ਸ- ਪੁਲਿਸ ਵਾਲਿਆਂ ਕੋਲ ਜਾਈਏ, ਉਹ ਐਕਸ਼ਨ ਨਹੀਂ ਲੈਂਦੀ। ਉਹ ਪੰਜ ਘੰਟਿਆਂ ਬਾਅਦ ਆਉਂਦੀ ਹੈ ਵੀ ਵੇਖਦੇ ਕੀ ਹੋ ਗਿਆ।
ਹੂੰ
ਸਟੇਡੀਅਮ ਦੇ ਅੰਦਰੋਂ ਤਾਲੇ ਤੋੜ ਕੇ ਤੇ ਚੋਰੀ ਹੋ ਗਈ। ਸਾਡੇ ਜਿਮ ਦਾ ਸਮਾਨ ਲੈ ਗਏ ਤੇ ਹੋਰ ਵੀ ਬਹੁਤ ਸੀਗੀ ਚੀਜ਼ਾਂ, ਸਰ ਦੇ ਦੋ ਤਿੰਨ ਮੈਡਲ ਸੀਗੇ, ਉਹ ਚੋਰੀ ਕਰਕੇ ਲੈ ਗਏ ਤੇ ਇੱਥੋਂ ਸਟੇਡੀਅਮ ਦੇ ਉਹ ਐਂਗਲਾਂ ਉਂਗਲਾਂ ਪੱਟ ਕੇ ਲੈ ਗਏ।
ਹੂੰ ਤਾਂ ਕਿੰਨੇ ਕੁ ਟਾਈਮ ਤੋਂ ਇਹ ਚੋਰੀ ਦਾ ਸਿਲਸਿਲਾ ਜਾਰੀ ਹੈ? ਇੱਥੇ ਕਿਉਂ ਜਿਹੜੇ ਕੋ- ਕੋਈ ਲੋਕ ਹੈ ਜਿਹੜੇ ਚੋਰੀ ਕਰਨ ਆਉਂਦੇ ਆ? ਕੀ ਪੂਰਾ ਮਾਮਲਾ ਕੀ ਹੈ? ਉਜਾੜਖਾਨਾ ਬਣਿਆ ਹੋਇਆ, ਪੂਰਾ ਮਾਮਲਾ ਕੀ ਹੈ?
ਬਈ ਮਹੱਲੇ ਦੇ ਹੀ ਹੈ ਕਾਫੀ ਮੁੰਡੇ ਚੋਰ, ਇਹ ਨਸ਼ੇ ਨੁਸ਼ੇ ਦੇ ਚੱਕਰ ਦੇ ਵਿੱਚ ਸਾਰਾ ਇੱਥੋਂ ਸਮਾਨ ਤੋੜ ਕੇ ਲੈ ਜਾਂਦੇ ਆ ਤੇ ਰਾਤ ਦੇ ਟਾਈਮ ਆਉਂਦੇ ਆ, ਕਈ ਦੁਪਹਿਰ ਦੇ ਟਾਈਮ ਆਉਂਦੇ ਆ, ਆਪਦੇ ਤਾਲਾ ਤੋੜ ਕੇ ਤੇ ਸਮਾਨ ਲੈ ਜਾਂਦੇ ਆ ਤੇ ਉਧਰੋਂ ਐਂਗਲਾਂ ਉਂਗਲਾਂ ਪੱਟ ਕੇ ਲੈ ਗਏ ਸੀ ਇੱਕ ਦੋ ਵਾਰੀ।
ਹੂੰ ਹੂੰ।
ਤੇ ਹੁਣ ਕੋਈ ਵੀ ਐਕਸ਼ਨ ਨਹੀਂ ਲਿਆ ਜਾਂਦਾ ਤੇ ਨਾਲ ਰ- ਸ਼ਾਮ ਨੂੰ ਐਤਵਾਰ ਜੂਆ ਖੇਡਦੇ ਆ ਇੱਥੇ।
ਅੱਛਾ, ਐਤਵਾਰ ਸ਼ਾਮ ਨੂੰ ਜੂਆ।
ਹਾਂਜੀ, ਤੇ ਪੁਲਿਸ ਵਾਲਿਆਂ ਨੂੰ ਫੋਨ ਕਰਦੇ ਆ ਤੇ ਪੰਜ ਘੰਟੇ ਬਾਅਦ ਆਉਂਦੇ ਆ।
ਹੂੰ।
ਤੇ ਜਿਹੜੇ ਵੀ ਖੇਡਦੇ ਆ ਜੂਆ, ਉਹ ਸਾਰੇ ਹੀ ਨੌਕਰੀ ਵਾਲੇ ਆ ਵੈਸੇ, ਪਰ ਉਹ ਸਮਝਦੇ ਨਹੀਂ। ਉਹਨਾਂ ਨੂੰ ਸਮਝਾਉਂਦੇ ਆ, ਸਰ ਨੂੰ ਕਹਿੰਦੇ ਆ ਵੀ ਤੇਰੇ ਨਾਂ ਤੇ ਆ ਇਹ ਗਰਾਊਂਡ।
ਅੱਛਾ।
ਤੋਂ ਜੀ ਧਮਕੀਆਂ ਦਿੰਦੇ,
ਸਰ ਦੇ ਉੱਤੋਂ ਲੜਾਈ ਕਹਿੰਦੇ, ਲੜਾਈ ਕਰਦੇ,
ਧਮਕੀਆਂ ਦਿੰਦੇ ਆ।
ਧਮਕੀਆਂ ਦਿੰਦੇ।
ਧਮਕੀਆਂ ਦਿੰਦੇ ਆ ਜੀ। ਹਾਂਜੀ।
ਤਾਂ ਹੁਣ ਕੀ ਮ- ਤੁਹਾਡੇ ਕੀ ਮੰਗ ਕੀ ਹੈ ਸਟੇਡੀਅਮ ਨੂੰ ਬਹਾਲ ਨੂੰ ਲੈ ਕੇ, ਕੀ ਕੁਛ ਕਹਿਣਾ ਚਾਹੋ?
ਮੰਗ ਵੀ ਇਹ ਆਪਣੇ ਸਟੇਡੀਅਮ ਨੂੰ ਪ੍ਰੋਟੈਕਸ਼ਨ ਦਿੱਤੀ ਜਾਵੇ ਤੇ ਜੋ ਵੀ ਸਾਡਾ ਜਿਮ ਦਾ ਸਮਾਨ ਸੀਗਾ, ਹੋਰ ਆਪਣੇ ਸਾਰੀ ਚੀਜ਼ਾਂ ਦਿੱਤੀ ਜਾਵੇ ਸਾਨੂੰ।
ਹੂੰ।
ਸਾਡੀਆਂ ਜੀ ਮੁੱਖ ਮੰਗਾਂ ਹੈਗੀਆਂ ਜੀ ਪਾਣੀ ਤੇ।
ਹਾਂ।
ਹਾਂ, ਤਾਂ ਕੀ ਲੱਗਦਾ ਪਿਆ ਇੱਧਰ ਜਿਹੜੇ ਹਾਲਾਤ ਨੇ, ਨਸ਼ੇ ਨਸ਼ੇ ਦਾ ਟਿਕਾਣਾ ਬਣਿਆ ਹੋਇਆ ਇੱਕ ਸਟੇਡੀਅਮ ਹੈ, ਉਜਾੜਖਾਨਾ ਬਣਿਆ ਹੋਇਆ, ਚਾਰ ਸੌ ਮੀਟਰ ਦਾ ਟਰੈਕ ਹੈ, ਕੀ ਟਰੈਕ ਥੋੜਾ ਸਾਰਾ ਕੱਚਾ ਹੈ?
ਹਾਂਜੀ।
ਕੀ ਮੰਗਾਂ ਕੀ ਹੈ ਕਿ ਟਰੈਕ ਪੱਕਾ ਕਰੇ ਜਾਂ ਕੋਈ ਹੋਰ ਮੰਗ ਹੈ?
ਹਾਂਜੀ, ਆਪਣੇ ਇਹ ਆਪਣੇ ਇਹਨਾਂ ਦਾ ਮੈਪ ਆਇਆ ਸੀਗਾ ਸਟੇਡੀਅਮ ਦਾ ਵੀ ਇਹ ਸਿੰਥੈਟਿਕ ਬਣਾਉਣਾ ਹੈ ਤੇ ਹਲੇ ਤੱਕ ਸਿੰਥੈਟਿਕ ਨਹੀਂ ਬਣਿਆ।
ਹੂੰ।
ਪੈਸੇ ਵੀ ਆਏ ਸੀਗੇ ਪਿੱਛੋਂ ਕਾਫੀ ਤੇ ਉਹਨਾਂ ਨੇ ਹਲੇ ਤੱਕ ਨਹੀਂ ਸਟੇਡੀਅਮ ਬਣਾਇਆ, ਹਲੇ ਤੱਕ ਪੌੜੀਆਂ ਹੀ ਨਹੀਂ ਬਣਾਈਆਂ ਤੇ ਲੋਕੀ ਚੋਰੀ ਕਰ ਕਰਕੇ ਲੈ ਕੇ ਜਾਂਦੇ ਆ।
ਹੂੰ। ਹੂੰ। ਲੋਕਾਂ ਤੋਂ ਲੋਹਾ ਚੋਰੀ ਕਰੀ ਜਾਂਦੇ?
ਹਾਂਜੀ, ਲੋਹਾ ਸਾਡਾ ਸਮਾਨ ਵੀ ਹੋ ਗਿਆ, ਲੋਹਾ ਵੀ ਹੋ ਗਿਆ ਤੇ ਉੱਥੋਂ ਗੇਟ ਹੀ ਪੱਟ ਕੇ ਲੈ ਗਏ ਸਿੱਧਾ ਹੀ।
ਅੱਛਾ, ਕੀ ਇਹ ਨਸ਼ੇੜੀਆਂ ਦਾ ਟਿਕਾਣਾ ਹੈ ਬਣਿਆ ਹੋਇਆ?
ਹਾਂਜੀ। ਹਾਂਜੀ ਹਾਂਜੀ, ਰਾਤ ਨੂੰ ਆਉਂਦੇ ਆ।
ਕਿਹੜੀਆਂ ਕੁ ਲੋਕੇਸ਼ਨਾਂ, ਕਿੰਨੀਆਂ ਕੁ ਲੋਕੇਸ਼ਨਾਂ ਤੇ ਇੱਥੇ ਨਸ਼ੇੜੀ ਇੱਥੇ ਆ ਬਹਿੰਦੇ, ਕਿੰਨੇ ਕੁ ਟਾਈਮ ਤੇ ਬਹਿੰਦੇ ਆ ਕੇ?
ਇਹ ਬਈ ਰਾਤ ਦੇ ਟਾਈਮ ਆਉਂਦੇ ਆ, ਕੋਈ ਦਸ ਕੁ ਵਜੇ ਆਉਂਦੇ ਆ, ਦਾਰੂ ਵੀ ਪੀਂਦੇ ਆ ਇੱਥੇ ਆ ਕੇ ਤੇ ਨਾਲ ਚੋਰੀਆਂ ਕਰਦੇ ਆ।
ਹੂੰ। ਹਾਂ, ਲੋਕਾਂ ਨੇ ਪਿਕਨਿਕ ਪੁਆਇੰਟ ਬਣਾਇਆ ਹੋਇਆ।
ਹਾਂਜੀ ਹਾਂਜੀ, ਪਿਕਨਿਕ ਪੁਆਇੰਟ ਬਣਾਇਆ ਪੂਰਾ। ਰਾਤ ਨੂੰ ਸੌਂਦੇ ਆ ਆ ਕੇ ਇੱਥੇ।